ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਮੌੜ ਮੰਡੀ ਤੋਂ ਮੂਸੇ ਤੱਕ ਦਾ ਸਾਈਕਲ ਸਫ਼ਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਅੱਜ 100 ਕਿਲੋਮੀਟਰ ਸਾਈਕਲ ਆਪਣਾ ਕਵਰ ਕਰਨਾ। ਸਾਈਕਲ ਜਿਹੜਾ ਸਫ਼ਰ ਆ ਸਾਈਕਲ ਦਾ 100 ਕਿਲੋਮੀਟਰ ਦਾ ਸਫ਼ਰ ਕਰਨਾ। ਵਿੱਚ ਤੁਹਾਨੂੰ ਦਿਖਾਵਾਂਗੇ ਮੂਸੇ ਵਾਲੇ ਦੀ ਕੋਠੀ ਵਗੈਰਾ ਤੇ ਮੂਸੇ ਵਾਲੇ ਦੀ ਇੱਥੇ ਸਮਾਧ ਬਣੀ ਹੋਈ ਹੈ। ਮੂਸਾ ਪਿੰਡ ਵਿਜ਼ਿਟ ਕਰਾਂਗੇ ਅੱਜ। ਦੇਖਦੇ ਹਾਂ ਕਿੰਨੇ ਘੰਟੇ ਤੱਕ ਪਹੁੰਚਦੇ ਹਾਂ। ਫਿਲਹਾਲ ਹਨੇਰਾ ਹੈਗਾ, ਦਿਨ ਚੜ੍ਹਨ ਲੱਗ ਗਿਆ, ਲਾਲੀ ਆਉਣ ਲੱਗ ਗਈ। ਮੌੜ ਤੋਂ ਚੱਲ ਕੇ ਆਪਾਂ ਮਾਨਸਾ ਕੈਂਚੀਆਂ ਤੱਕ ਪਹੁੰਚ ਚੁੱਕੇ ਹਾਂ। ਮਾਨਸਾ ਕੈਂਚੀਆਂ ਜਿਹੜੀਆਂ ਮੌੜ ਤੋਂ ਪੈਂਦੀਆਂ ਤਕਰੀਬਨ 20 ਕਿਲੋਮੀਟਰ। ਇੱਥੋਂ ਇੱਕ ਰਾਹ ਤਾਂ ਚੰਡੀਗੜ੍ਹ ਨੂੰ, ਪਟਿਆਲਾ ਚੰਡੀਗੜ੍ਹ ਕਹਿੰਦੇ, ਇੱਕ ਬਰਨਾਲਾ ਨੂੰ, ਇੱਕ ਮਾਨਸਾ ਨੂੰ। ਆਪਾਂ ਮਾਨਸਾ ਵਾਲੀ ਸਾਈਡ ਮੁੜਾਂਗੇ। ਇਸ ਤੋਂ ਗਾਹਾਂ ਮਾਨਸਾ ਤੋਂ ਤਲਵੰਡੀ ਸਾਬੋ ਨੂੰ ਜਾਂਦਾ ਜਿਹੜਾ ਰਾਹ, ਉੱਧਰ ਜਾ ਕੇ ਮੂਸਾ ਦੇਖਦੇ ਹਾਂ। ਸਰਦਾਰ ਇੰਡਸਟਰੀ ਚੌਂਕ। ਆਪਾਂ ਪੈ ਗਿਆ ਬਾਈ ਜੀ ਮਾਨਸਾ ਵਾਲੇ ਰਾਹ ਨੂੰ। ਮਿੱਠੂ ਕਬਾੜੀਆ, ਮਾਨਸਾ ਦਾ ਮਸ਼ਹੂਰ ਕਬਾੜੀਆ। ਇੱਕ ਹੋਰ ਮਾਨਸਾ ਦੀ ਸਹੂਲਤ ਦੇ ਲਈ ਆਊਟਲੈਟ ਵਗੈਰਾ ਬਣ ਰਿਹਾ ਨਵਾਂ, ਬਿਲਡਿੰਗ ਤਕਰੀਬਨ ਤਿਆਰ ਹੋ ਰਹੀ ਆ ਹਜੇ।
ਮੌੜ ਤੋਂ ਚੱਲ ਕੇ ਮਾਨਸਾ ਬੱਤੀਆਂ ਚੌਂਕ ਵਿੱਚ ਆ ਗਏ ਆ ਤੇ ਥੋੜ੍ਹਾ ਜ਼ੋਰ ਲੱਗਣਾ ਆਪਣਾ ਹੁਣ। ਪਹਿਲਾਂ ਇੱਕ ਪੁਲ ਆਪਾਂ ਨੂੰ ਟੱਕਰਿਆ ਸੀ ਮੌੜ, ਜਦੋਂ ਆਪਾਂ ਸਫ਼ਰ ਆਪਣਾ ਸਟਾਰਟ ਕੀਤਾ ਸੀ। ਇੱਕ ਪੁਲ ਹੁਣ ਦੂਸਰਾ ਮਾਨਸਾ ਬੱਤੀਆਂ ਚੌਂਕ ਕੋਲੇ ਆਉਂਦਾ। ਇਹ 'ਤੇ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਣਾ, ਕਿਉਂਕਿ ਆਪਣੇ ਕੋਲ ਜਿਹੜਾ ਸਾਈਕਲ ਆ ਇਹ ਸਿੰਗਲ ਗੇਅਰ ਸਾਈਕਲ ਆ, ਗੇਅਰਾਂ ਵਾਲਾ ਸਾਈਕਲ ਨਹੀਂ ਹੈਗਾ। ਵੀ ਪਾ ਕੇ ਗੇਅਰ ਆਪਾਂ ਆਰਾਮ ਦੇ ਨਾਲ ਚੜ੍ਹ ਜਾਈਏ, ਥੋੜ੍ਹਾ ਜਿਹਾ ਜ਼ੋਰ ਲਾਉਣਾ ਪਊ। ਚਲੋ ਕਰਦੇ ਹਾਂ ਜੱਦੋ ਜਹਿਦ। ਬੱਤੀਆਂ ਹੋ ਰਹੀਆਂ, ਰੁਕਣਾ ਪੈਣਾ ਬਾਈ ਜੀ। ਜ਼ਿਆਦਾ ਚੜ੍ਹਾਈ ਨਹੀਂ ਹੈਗੀ, ਠੀਕ ਹੀ ਹੈ, ਤਾਂ ਹੀ ਸੌਖਾ ਚੜ੍ਹ ਰਿਹਾ। ਲਓ ਜੀ ਮਿੱਤਰੋ, ਚੜ੍ਹ ਗਏ ਆਪਾਂ। ਮਾਨਸਾ ਸ਼ਹਿਰ। ਰੇਲਵੇ ਸਟੇਸ਼ਨ ਆ ਗਿਆ ਅੱਗੇ ਜਾ ਕੇ। ਜਿਵੇਂ ਆਪਣਾ ਜ਼ੋਰ ਲੱਗਿਆ ਸੀ, ਉੱਦਾਂ ਹੀ ਆਪਾਂ ਰੜਾਨ ਤੇ ਇੱਥੇ ਆਰਾਮ ਦੇ ਨਾਲ ਜਾਵਾਂਗੇ। ਜ਼ੋਰ ਨਹੀਂ ਲੱਗਣਾ, ਪੈਂਡਲ ਮਾਰਨ ਦੀ ਜ਼ਰੂਰਤ ਨਹੀਂ ਪੈਣੀ ਆਪਾਂ ਨੂੰ। ਉਹੀ ਆ ਵੀ ਆਪਾਂ ਪਹਿਲਾਂ ਥੋੜ੍ਹੀ ਜਿਹੀ ਆਫ ਕਰ ਲਈਏ ਤਾਂ ਬਾਅਦ ਚ ਸੌਖਾ। ਹਰ ਥਾਂ ਤੇ ਇਹੀ ਨਿਯਮ ਲਾਗੂ ਹੁੰਦਾ।
ਚਲੋ ਮਿਲਦੇ ਹਾਂ ਮੂਸੇ ਪਹੁੰਚ ਕੇ। ਆਪਾਂ ਨੂੰ ਤਕਰੀਬਨ 30 ਕਿਲੋਮੀਟਰ ਹੋ ਗਿਆ ਆਪਾਂ ਨੂੰ ਚੱਲੇ ਨੂੰ ਮੌੜ ਤੋਂ, ਤੇ ਰਣਿੱਤਾ ਚੌਂਕ ਤੇ ਪਹੁੰਚ ਗਏ ਆਪਾਂ। ਇੱਥੋਂ ਤਖਤ ਸ੍ਰੀ ਦਮਦਮਾ ਸਾਹਿਬ ਹੈਗਾ 33 ਕਿਲੋਮੀਟਰ। ਮੂਸਾ ਹੋਣ ਤੋਂ ਬਾਅਦ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਵਿੱਚ ਦੀ ਹੋ ਕੇ ਫੇਰ ਮੌੜ ਜਾਵਾਂਗੇ। ਆਪਾਂ ਪਹੁੰਚ ਗਏ ਹਾਂ ਮੂਸੇ। ਸਮਾਧ ਇੱਥੋਂ ਦਿਖਣ ਲੱਗ ਗਈ ਸੀ। ਉਧਰ ਦਿਖ ਰਹੀ ਆ, ਜਾਵਾਂਗੇ ਆਪਾਂ ਉਧਰ। ਤੇ ਬਾਕੀ ਮੂਸਾ ਲਿਖਿਆ ਹੋਇਆ ਵੀ ਆ ਗਿਆ। ਇੱਥੋਂ ਕੋਠੀ ਦਿਖ ਨਹੀਂ ਰਹੀ, ਅੱਗੇ ਜਾ ਕੇ ਦੇਖਦੇ ਹਾਂ। ਆਹ ਦੇਖੋ ਮੂਸਾ। ਆਪਾਂ ਕੋਠੀ ਵਾਲੀ ਚੜ੍ਹੀ ਜਾ ਰਹੇ ਹਾਂ ਪਹਿਲਾਂ ਆਪਾਂ।
ਡੈਡੀ ਪੁਰਾਣੀ ਹੋ ਗਈ।
ਆ ਗਈ ਇਹ ਕੋਠੀ ਮੂਸੇ ਵਾਲੇ ਦੀ। ਗੇਟ ਬੰਦ। ਆਹ ਗੱਡੀ ਖੜੀ ਹੈ ਮੋਡੀਫਾਈਡ, ਮੋਡੀਫਾਈਡ।
ਪੁਲਿਸ ਮੁਲਾਜ਼ਮ ਬੈਠੇ ਸੀ ਉੱਥੇ, ਉਹਨਾਂ ਤੋਂ ਪੁੱਛਿਆ ਸੀ ਵੀ ਅੰਦਰ ਜਾਣ ਦੇ ਦੋਗੇ ਭਾਈ? ਕਹਿੰਦੇ ਨਹੀਂ, ਕਹਿੰਦੇ 10 ਵਜੇ ਤੋਂ ਬਾਅਦ। ਆਪਾਂ ਥੋੜ੍ਹਾ ਜਿਹਾ ਆ ਗਏ ਜਲਦੀ ਤਕਰੀਬਨ। ਚਲੋ ਹੁਣ ਚੱਲਦੇ ਹਾਂ ਜਿੱਥੇ ਸਮਾਧ ਬਣੀ ਹੋਈ ਆ ਮੂਸੇ ਵਾਲੇ ਦੀ। ਮੈਂ ਪਿੱਛੋਂ ਕ੍ਰੋਸ ਕਰਕੇ ਆ ਗਏ ਆਪਾਂ ਤੇ ਅੱਗੇ ਦੇਖਦੇ ਹਾਂ, ਇੱਥੇ ਬਣੀ ਹੋਈ ਆ ਕਹਿੰਦੇ ਸਮਾਧ। ਬਾਈ ਕਹਿੰਦਾ ਸਾਈਕਲ ਅੱਗੇ ਨਹੀਂ ਲੈ ਕੇ ਆਉਣੇ, ਬਾਕੀ ਪੁੱਛਦੇ ਆ ਕੀ ਕਹਿੰਦੇ ਨੇ ਵੀ ਲਿਜਾਣ ਦੇ ਦੇਣਗੇ ਜਾਂ ਨਹੀਂ। ਇਹ ਬਣੀ ਹੋਈ ਹੈ ਜੀ ਇੱਥੇ ਸਮਾਧ ਬਣੀ ਹੋਈ ਆ ਮੂਸੇ ਵਾਲੇ ਦੀ। ਕਹਿੰਦਾ ਸੀ ਨਾ ਉਹ ਮੂਸੇ ਵਾਲਾ ਕਹਿੰਦਾ ਸੀ ਵੀ ਟਾਹਲੀ ਵਾਲੇ ਖੇਤ ਜੱਟ ਦਾ ਸਿਵਾ ਹੋਊਗਾ, ਉਹੀ ਗੱਲ ਆ ਬਾਈ। ਆਹ ਸੀ ਟਾਹਲੀ। ਬਾਕੀ ਅੰਦਰ ਨਹੀਂ ਜਾਣ ਦਿੱਤਾ। ਇੱਕ ਗਾਣਾ ਹੋਰ ਵੀ ਆਇਆ ਸੀ, ਕਹਿੰਦਾ ਰਾਈਟ ਵਿੰਡੋ ਬੋਨਟ ਦੇ ਵੱਜੇ ਹੋਏ ਆ ਤਿੰਨ ਚਾਰ, ਪਤਾ ਨਹੀਂ ਫਾਇਰ ਵੀ ਇਦਾਂ ਦਾ ਕੁਝ ਬੋਲਦਾ ਹੁੰਦਾ, ਉੱਦਾਂ ਹੀ ਆ ਵੀ ਫਾਇਰ ਵੱਜੇ ਹੋਏ ਨੇ। ਨਹੀਂ ਤੁਹਾਨੂੰ ਉਹ ਵੀ ਦਿਖਾਉਂਦੇ ਜੇ ਅੰਦਰ ਜਾਣ ਦੇ ਦਿੰਦੇ ਤਾਂ। ਬਾਈ ਨੂੰ ਪੁੱਛਿਆ ਸੀ, ਜਿਹੜਾ ਪੁਲਿਸ ਮੁਲਾਜ਼ਮ ਆ, ਮੈਂ ਕਿਹਾ ਬਈ ਸਾਈਕਲ ਲੈ ਕੇ ਫੋਟੋ ਕਰ ਲਈਏ ਇੱਕ। ਕਹਿੰਦਾ ਨਹੀਂ ਬਾਈ, ਸਾਈਕਲ ਤਾਂ ਕਹਿੰਦਾ ਤੂੰ ਅੰਦਰ ਹੀ ਲਾਤਾ ਅੱਜ ਵੀ, ਕਹਿੰਦਾ ਆਹ ਗੇਟ ਤੋਂ ਨਹੀਂ, ਬਾਹਰ ਹੀ ਸਾਈਕਲ ਖੜਾਉਣਾ ਪੈਂਦਾ। ਠੀਕ ਹੈ। ਤੇ ਇਹ ਵਾਲਾ ਸਾਈਕਲ ਆ ਬਈ ਆਪਣਾ ਸਿੰਗਲ ਗੇਅਰ, ਜਿਵੇਂ ਤੁਹਾਨੂੰ ਮੈਂ ਪਹਿਲਾਂ ਗੱਲ ਕੀਤੀ ਸੀ ਰੈਲਿਕ ਦਾ, ਵੀ ਚੜ੍ਹਾਈ ਚੜੂਈ ਚੜ੍ਹਨ ਲੱਗੇ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਂਦਾ। ਚਲੋ ਹੁਣ ਆਪਾਂ ਇੱਥੋਂ ਸਿੱਧਾ ਦਮਦਮਾ ਸਾਹਿਬ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਕੇ ਦੁਬਾਰਾ ਤੁਹਾਨੂੰ ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ। ਤੇ ਮੈਨੂੰ ਲੱਗਦਾ ਆਪਾਂ ਆ ਗਏ ਹਾਂ ਤਕਰੀਬਨ 32-33 ਕਿਲੋਮੀਟਰ ਹੋ ਗਿਆ ਮੌੜ ਤੋਂ। ਜੇ ਆਪਾਂ ਮੌੜ ਤੋਂ ਮਾਨਸਾ ਵੇਦੀ ਆਉਣੇ ਆ, ਮਾਨਸਾ ਕੈਂਚੀਆਂ ਹੋ ਕੇ, ਉਦੋਂ ਬਾਅਦ ਦਿੱਤਾ ਕੈਂਚੀਆਂ ਹੋ ਕੇ ਤੇ ਮੂਸਾ ਤਕਰੀਬਨ 35 ਕਿਲੋਮੀਟਰ ਪੈਂਦਾ। ਜਿਹੜਾ ਆਪਾਂ ਸਟਰਾਵਾ ਐਪ ਤੋਂ ਨਾਪਿਆ। ਇਹ ਇੱਥੇ ਵੀ ਦੁਕਾਨਾਂ ਲੱਗਦੀਆਂ ਨੇ, ਜੇ ਕਿਸੇ ਨੇ ਵੀ ਮੂਸੇ ਵਾਲੇ ਦੀਆਂ ਟੀ-ਸ਼ਰਟਾਂ ਲੈਣੀਆਂ ਹੋਣ, ਠੀਕ ਹੈ, ਰੁਮਾਲ ਲੈਣੇ ਹੋਣ, ਤੇ ਬਾਕੀ ਕੱਪ ਵਗੈਰਾ ਤੇ ਫੋਟੋਆਂ ਲੱਗੀਆਂ ਹੋਈਆਂ ਦੇਖੋ ਬਾਈ।
ਇਹ ਟੀ-ਸ਼ਰਟ ਆ ਗਈਆਂ, ਰੁਮਾਲ ਹੋ ਗਏ। ਸਾਹਮਣੇ ਸਿੱਧਾ ਜਾ ਕੇ ਬਾਈ ਦੀ ਕੋਠੀ ਆ ਜਿਹੜੀ ਦਿਖਾ ਕੇ ਆਏ, ਅੰਦਰ ਜਾਣੇ ਤੱਕ 10 ਵਜੇ ਤੋਂ ਬਾਅਦ ਖੁੱਲਦਾ ਗੇਟ। ਚਲੋ ਮਿਲਦੇ ਆ ਬਾਈ ਫਿਰ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਕੇ। ਹਾਂਜੀ, ਆਪਾਂ ਪਹੁੰਚ ਗਏ ਹਾਂ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ। ਥੋੜ੍ਹੀ ਦੇਰ ਬਾਅਦ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਖੰਡਾ ਚੌਕ। ਵਾਹਿਗੁਰੂ ਵਾਹਿਗੁਰੂ।
ਹਾਂਜੀ, ਮੌੜ ਤੋਂ ਮਾਨਸਾ, ਮਾਨਸਾ ਤਲਵੰਡੀ ਸਾਬੋ, ਹੁਣ ਤੱਕ 63 ਕਿਲੋਮੀਟਰ ਕੰਪਲੀਟ ਹੋਇਆ। ਆਪਾਂ ਅੱਜ ਟੀਚਾ ਲੈ ਕੇ ਚੱਲੇ ਹਾਂ ਆਪਣਾ 100 ਕਿਲੋਮੀਟਰ ਦਾ ਤੇ ਪੈਂਡਿੰਗ ਆ 40 ਕਿਲੋਮੀਟਰ, ਕਰਦੇ ਹਾਂ ਕੰਪਲੀਟ ਤੇ ਮਿਲਦੇ ਹਾਂ। ਹਾਂਜੀ ਬਾਈ, ਆਪਾਂ ਮੌੜ ਪਹੁੰਚ ਚੁੱਕੇ ਹਾਂ, ਪਰ ਹਜੇ ਵੀ ਆਪਣਾ ਜਿਹੜਾ ਸਫ਼ਰ ਆ ਉਹ ਪੂਰਾ ਨਹੀਂ ਹੋਇਆ, ਕਿਉਂਕਿ ਆਪਾਂ ਜਿਹੜਾ ਟੀਚਾ ਮਿੱਥਿਆ ਸੀ ਵੀ ਆਪਾਂ ਅੱਜ 100 ਕਿਲੋਮੀਟਰ ਕੰਪਲੀਟ ਕਰਨਾ, ਤਾਂ ਹਜੇ ਤੱਕ ਟੋਟਲ 80 ਕਿਲੋਮੀਟਰ ਹੋਇਆ। ਤਾਂ ਸਾਈਡ ਤੇ ਆਪਾਂ ਨੂੰ ਹੁਣ ਜਾਣਾ ਪੈਣਾ ਤਕਰੀਬਨ 20 ਕਿਲੋਮੀਟਰ ਹੋਰ, ਭਾਈ ਬਤੌਰ ਤੱਕ ਜਾਵਾਂਗੇ, ਅਪ ਡਾਊਨ 20 ਕਿਲੋਮੀਟਰ ਹੋ ਜਾਣਾ। ਫਿਰ ਕਰਦੇ ਹਾਂ ਆਪਾਂ ਫਿਨਿਸ਼ ਆਪਣੀ ਰਾਈਡ ਨੂੰ ਅੱਜ ਦੀ ਨੂੰ। ਠੀਕ ਹੈ ਜੀ। ਜੀ 5:30 ਵਜੇ ਟਾਈਮ ਹੋ ਗਿਆ ਆਪਣਾ, 11 ਵੱਜ ਗਏ ਆ। ਹਾਂਜੀ, ਆਪਾਂ ਆਪਣਾ ਜਿਹੜਾ ਸਫ਼ਰ ਸੀ 100 ਕਿਲੋਮੀਟਰ ਦਾ ਡਨ ਕਰ ਲਿਆ। ਮੌੜ ਤੋਂ ਮਾਨਸਾ ਗਏ ਸੀ ਸੁਬਾਹ, ਮਾਨਸਾ ਤੋਂ ਮੂਸੇ ਵਾਲੇ ਦੇ ਪਿੰਡ ਮੂਸਾ, ਤੇ ਉਸ ਤੋਂ ਬਾਅਦ ਗਏ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ। ਉਸ ਤੋਂ ਮੌੜ ਆਏ ਸੀ, ਮੌੜ ਆਏ ਤੋਂ ਦੇਖਿਆ ਤਾਂ ਆਪਣੇ ਜਿਹੜੇ ਕਿਲੋਮੀਟਰ ਹੋਏ ਸੀਗੇ 80 ਕਿਲੋਮੀਟਰ ਹੋਏ ਸੀ। ਤੇ ਆਪਾਂ ਨੇ ਕਰਨਾ ਸੀ ਅੱਜ ਕੰਪਲੀਟ ਪੂਰਾ ਆਪਣਾ 100 ਕਿਲੋਮੀਟਰ। ਤਾਂ 100 ਕਿਲੋਮੀਟਰ ਦੇ ਲਈ ਆਪਾਂ ਨੂੰ ਪੂਰਾ ਕਰਨ ਦੀ ਆਪਾਂ ਭਾਈ ਬਤੌਰ ਗਏ, 10 ਕਿਲੋਮੀਟਰ ਪੈਂਦਾ ਆਪਣੇ ਮੌੜ ਤੋਂ ਪਿੰਡ, ਤੇ ਵਾਪਸ ਆਏ 10 ਕਿਲੋਮੀਟਰ। 100 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਾਂ ਹੁਣ ਘਰ ਵਾਪਸ ਜਾ ਰਹੇ ਹਾਂ। ਤਕਰੀਬਨ ਬਸ ਇੱਥੋਂ 2 ਕਿਲੋਮੀਟਰ ਦੂਰ ਆ ਘਰ ਆਪਣਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਆਪਣੇ ਨੂੰ, ਤੇ ਲਾਈਕ ਸ਼ੇਅਰ ਵੀ ਕਰ ਦਿਓ। ਠੀਕ ਹੈ ਜੀ, ਕਿਉਂਕਿ ਤਕਰੀਬਨ 4-5 ਘੰਟਿਆਂ ਦੀ ਮਿਹਨਤ ਤੋਂ ਬਾਅਦ ਆਪਾਂ ਇਹ 15-20 ਮਿੰਟ ਦਾ ਜਿਹੜੀ ਆਪਣੀ ਵੀਡੀਓ ਬਣਾਈ ਆ। ਠੀਕ ਹੈ, ਮਿਹਨਤ ਦੇ ਨਾਲ ਵੀਡੀਓ ਬਣਾਈ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ ਕਿੱਦਾਂ ਸਾਈਕਲ ਚਲਾਇਆ ਆਪਾਂ ਨੇ ਅੱਜ। ਧੰਨਵਾਦ ਜੀ।